ਵਡਹੰਸ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੈਂ ਮਨਿ ਵਡੀ ਆਸ ਹਰੇ,
ਫਿਰ ਵਾਹਿਗੁਰੂ ਦੀ ਪ੍ਰਾਪਤੀ ਦੀ ਜਿਗਿਆਸਾ ਗੁਰੂ ਸਾਹਿਬ ਜੀ ਕਥਨ ਕਰਦੇ ਹਨ ਅਧਿਕਾਰੀ ਮੁਖ ਦੁਆਰਾ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਮਨ ਵੱਡੀ ਆਸ ਹਰੇ, ਮੇਰੇ ਮਨ ਦੇ ਵਿੱਚ ਬਹੁਤ ਵੱਡੀ ਚਿਰ ਦੀ ਆਸ਼ਾ ਲੱਗੀ ਹੋਈ ਹੈ। ਹੇ ਹਰੀ ਪਰਮੇਸ਼ਰ,
ਕਿਉ ਕਰ ਹਰ ਦਰਸ਼ਨ ਪਾਵਾਂ।
ਹੇ ਅਕਾਲ ਪੁਰਖ ਹਰੀ, ਆਪ ਦੇ ਦਰਸ਼ਨਾਂ ਨੂੰ ਕਿਸ ਪ੍ਰਕਾਰ ਮੈਂ ਪਾਉਣਾ ਕਰਾਂ?
ਹਉ ਜਾਏ ਪੁੱਛਾਂ ਆਪਣੇ ਸਤਿਗੁਰੈ,
ਮੈਂ ਆਪਣੇ ਸਤਿਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਜਾ ਕੇ ਪੁੱਛਣਾ ਕਰਾਂ ਸ਼ਰਨ ਵਿੱਚ।
ਗੁਰ ਪੁੱਛ ਮਨ ਮੁਗਧ ਸਮਝਾਵਾ।
ਸਤਿਗੁਰਾਂ ਨੂੰ ਸਿੱਖਿਆ ਪੁੱਛ ਕਰਕੇ ਮੂਰਖ ਮਨ ਨੂੰ ਜੋ ਸ਼ਾਸਤਰ ਗਿਆਨ ਤੋਂ ਰਹਿਤ ਹੈ, ਇਹਨੂੰ ਗੁਰਮਤਿ ਦੁਆਰਾ ਸਮਝਾਉਣਾ ਕਰਾਂ।
ਭੂਲਾ ਮਨ ਸਮਝੈ ਗੁਰ ਸਬਦੀ,
ਇਹ ਜਿਹੜਾ ਭੁੱਲਿਆ ਹੋਇਆ ਮਨ Simran ਵੱਲੋਂ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਹੀ, ਗੁਰਸ਼ਬਦੀਆਂ ਦੀ ਸੰਗਤ ਕਰਕੇ ਇਹ ਸਮਝ ਸਕਦਾ ਹੈ।
ਹਰ ਹਰ ਸਦਾ ਧਿਆਏ।
ਉਹ ਗੁਰ ਸ਼ਬਦ ਕੀ ਹੈ? ਕਹਿੰਦੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਸਦਾ ਵਾਸਤੇ, ਜੋ ਹਰ ਤੱਤ ਪਦ ਦਾ ਲੱਖ ਅਰਥ ਹੈ, ਤੁਮ ਪਦ ਦਾ ਲੱਖ ਅਰਥ ਹੈ, ਉਹ ਹਰੀ ਪਾਪਾਂ ਨੂੰ ਹਰਨ ਵਾਲੇ ਉਸ ਹਰੀ ਨੂੰ ਸਦਾ ਧਿਆਉਣਾ ਕਰੇ।
ਨਾਨਕ ਜਿਸ ਨਦਰ ਕਰੇ ਮੇਰਾ ਪਿਆਰਾ,
ਇਉਂ ਜਿਨ੍ਹਾਂ ਤੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਮੇਰੇ ਪਿਆਰੇ ਸਤਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਐ।
ਸੋ ਹਰ ਚਰਨੀ ਚਿਤ ਲਾਏ।
ਸੋ ਅਧਿਕਾਰੀ ਪੁਰਖ ਗੁਰਸਿੱਖ ਹਰੀ ਅਕਾਲ ਪੁਰਖ ਦੇ ਪਵਿੱਤਰ ਚਰਨਾਂ ਕਮਲਾਂ ਚਿੱਤ ਦੀ ਬਿਰਤੀ ਨੂੰ ਲਾਉਂਦੇ ਹਨ।
ਹਉ ਸਭ ਵੇਸ ਕਰੀ ਪਿਰ ਕਾਰਨ,
ਹੇ ਸਖੀ, ਮੈਂ ਸਾਰੇ ਸਾਧਨ ਕਰਨ ਰੂਪ ਵੇਸ ਕਰਦੀ ਹਾਂ। ਵਿਰਾਗ ਧਾਰ ਕੇ ਸੰਸਾਰ ਨੂੰ ਛੱਡ ਫਿਰਨਾ, ਨਗਨ ਫਿਰਿਓ ਬਨ ਮਾਹੀ ਇਤਿਆਦਿਕ, ਘਰ ਛੱਡ ਦੇਣਾ, ਪਰਿਵਾਰ ਛੱਡ ਦੇਣਾ, ਬਾਣ ਪ੍ਰਸਤੀ ਹੋ ਜਾਣਾ, ਵਿਰਾਗ ਆਦਿਕਾਂ ਦੇ ਵੇਸ ਆ ਸਰਦੋ, ਰੰਗ ਜਰਦੋ, ਨੈਣ ਤਰ, ਕਮ ਖਾਣਾ, ਕਮ ਬੋਲਣਾ ਅਤੇ ਸੋਣਾ ਤਿਆਗ ਦੇਣਾ, ਬੇਖਬਰ ਬੇਸਬਰ ਹੋਣਾ, ਬੇਖਿਆਲ ਹੋਣਾ ਤੇ ਇਸੇ ਪ੍ਰਕਾਰ ਹਰ ਵਕਤ ਸੱਚੇ ਪਾਤਸ਼ਾਹ ਦੇ ਚਾਹਵਾਨ ਰਹਿਣਾ, ਚਾਹੁੰਦੇ ਰਹਿਣਾ ਕਦੋਂ ਪ੍ਰਾਪਤ ਹੋਵੇ। ਇਸੇ ਪ੍ਰਕਾਰ ਬੇਕਰਾਰੀ ਇੰਤਜ਼ਾਰੀ, ਬੇਕਰਾਰ ਹੋਣਾ, ਚਿੱਤ 'ਚ ਕਰਾਰ ਨਾ ਵੱਜਣਾ ਅਤੇ ਇੰਤਜ਼ਾਰ 'ਚ ਲੱਗੇ ਰਹਿਣਾ, ਬੇਸਬਰ ਹੋਣਾ, ਕਿਸੇ ਪਦਾਰਥ ਦੀ ਪ੍ਰਾਪਤੀ ਕਰਕੇ ਸੰਤੋਖ ਨਾ ਹੋਣਾ ਤੇ ਦਰਸ਼ਨ ਦੀ ਇੱਛਾ ਹੋਣੀ, ਇਹ ਆਸ ਕਰਨੀਆਂ ਦਸ ਨਿਸ਼ਾਨੀਆਂ ਹਨਗੀਆਂ। ਇਹਨਾਂ ਦਸਾਂ ਨਿਸ਼ਾਨੀਆਂ ਦੇ ਤਾਈਂ
ਹਉ ਸਭ ਵੇਸ ਕਰੀ ਪਿਰ ਕਾਰਨ।
ਪਤੀ ਅਕਾਲ ਪੁਰਖ ਦੀ ਪ੍ਰਾਪਤੀ ਵਾਸਤੇ ਦਸ ਸਾਧਨਾ ਰੂਪੀ ਇਹ ਦਸ ਜਿਹੜੇ ਪ੍ਰੇਮੀਆਂ ਦੀਆਂ ਨਿਸ਼ਾਨੀਆਂ, ਇਹ ਵੇ ਸਾਰੇ ਕਰਦੀ ਹਾਂ।
ਜੇ ਹਰ ਪ੍ਰਭ ਸਾਚੇ ਭਾਵਾ।
ਜੇ ਕਰਕੇ ਹਰੀ ਸੱਚੇ ਪ੍ਰਭੂ ਦੇ ਤਾਈਂ ਵੇ ਬੇਸਬਰ ਬੇਖਿਆਲ ਆ ਸਰਦੋ ਰੰਗ ਜਰਦੋ, ਇੱਕ ਤਾਂ ਸਵਾਸ ਠੰਡੇ ਆਉਣੇ, ਇੱਕ ਰੰਗ ਪੀਲਾ ਪੈ ਜਾਣਾ, ਤੇ ਇਹ ਆ ਆ ਸਰਦੋ ਰੰਗ ਜਰਦੋ ਨੇਤਰ ਤਰ ਰਹਿਣੇ ਤਿੰਨ, ਤੇ ਕਮ ਖਾਣਾ ਤੇ ਕਮ ਬੋਲਣਾ ਤੇ ਸੌਣਾ ਮੁੜ ਜਾਣਾ, ਨੀਂਦ ਨਾ ਆਉਣੀ। ਛੇ ਇਹ ਤੇ ਸੱਤਵੀਂ ਬੇ ਇੰਤਜ਼ਾਰੀ ਅਤੇ ਅੱਠਵੀਂ ਬੇਕਰਾਰੀ, ਕਰਾਰ ਨਾ ਵੱਜਣਾ ਦਿਲ ਦੇ ਚ। ਅਤੇ ਇਸੇ ਪ੍ਰਕਾਰ ਅੱਠ ਤੇ ਨੌ ਬੇਸਬਰ, ਸੰਤੋਖ ਨਾ ਹੋਣਾ, ਬਿਨ ਮਿਲਵੇ ਨਾਹੀ ਸੰਤੋਖ। ਅਤੇ ਇਸੇ ਪ੍ਰਕਾਰ ਬੇਸਬਰ ਤੇ ਬੇਖਿਆਲ, ਕਿਸੇ ਖਿਆਲ 'ਚ ਨਾ ਪਰਚਣਾ ਚਿੱਤ ਦਾ। ਇਹ ਦਸ ਨਿਸ਼ਾਨੀਆਂ ਮਹਾਰਾਜ ਦੇ ਪਿਆਰਿਆਂ ਦੀਆਂ ਪ੍ਰਾਪਤੀ ਦੀਆਂ। ਕਿਉਂ ਸਾਰੇ ਵੇਸ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਮੈਂ ਕਰਦੀ ਹਾਂ।
ਜੇ ਹਰ ਪ੍ਰਭ ਸਾਚੇ ਭਾਵਾ।
ਜੇ ਕਰਕੇ ਹਰੀ ਸੱਚੇ ਪ੍ਰਭੂ ਨੂੰ ਮੈਂ ਭਾ ਜਾਵਾਂ, ਚੰਗੀ ਲੱਗ ਆਵਾਂ,
ਸੋ ਪਿਰ ਪਿਆਰਾ ਮੈਂ ਨਦਰ ਨਾ ਦੇਖੈ।
ਉਹ ਮੇਰਾ ਪਿਆਰਾ ਮੇਰੇ 'ਚ ਸਾਧਨਾ ਦਾ ਉਮਾਨ ਹੋਣੇ ਕਰਕੇ, ਉਹ ਕਿਰਪਾ ਦ੍ਰਿਸ਼ਟੀ ਕਰਕੇ ਮੇਰੇ ਵੱਲ ਤੱਕਦਾ ਹੀ ਨਹੀਂ ਹੈ। ਜੇ
ਹਉ ਕਿਉ ਕਰ ਧੀਰਜ ਪਾਵਾ।
ਮੈਂ ਕਿਸ ਪ੍ਰਕਾਰ ਇਹ ਸਖੀ, ਮੈਂ ਧੀਰਜ ਨੂੰ, ਸ਼ਾਂਤੀ ਨੂੰ ਕਿਸ ਪ੍ਰਕਾਰ ਧੀਰਜ ਦਿਲਾਸੇ ਨੂੰ ਪਾਉਣਾ ਕਰਾਂ, ਧਾਰਨ ਕਰਾਂ।
ਜਿਸ ਕਾਰਨ ਹਉ ਸੀਗਾਰ ਸੀਗਾਰੀ।
ਜਿਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਸਾਧਨਾ ਦੇ ਸ਼ਿੰਗਾਰ ਧਰਮ ਵਿਰਾਗ ਵੇਖੜ ਸੰਤੀ ਮੋਖ ਇੱਛਾ ਆਦਿਕ ਮੈਂ ਸਵਾਰਦੀ ਹਾਂ,
ਸੋ ਪਿਰ ਰਤਾ ਮੇਰਾ ਅਵਰਾ।
ਉਹ ਮੇਰਾ ਪਤੀ ਪਰਮੇਸ਼ਰ ਅਵਰ ਹੋਰਨਾਂ ਭਗਤਾਂ ਵਿੱਚ ਰੰਗਿਆ ਹੋਇਆ ਹੈ, ਹੋਰਨਾਂ ਦੇ ਪ੍ਰੇਮ ਜਾਣ ਕੇ ਉਹਨਾਂ ਨਾਲ ਪਿਆਰ ਕਰਦਾ ਹੈ।
ਨਾਨਕ ਧੰਨ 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 ਸੁਹਾਗਣ।
ਅਸੀਂ ਈਰਖਾ ਨਹੀਂ ਕਰਦੇ ਉਹਨਾਂ ਦੇ ਨਾਲ ਜਿਹੜਿਆਂ ਦੇ ਨਾਲ ਮਹਾਰਾਜ ਦਾ ਪਿਆਰ ਹੈ। ਅਸੀਂ ਉਹ ਕਹਿੰਦੇ ਹਾਂ ਕਿ ਧੰਨ ਹੈ ਉਹ ਮਹਾਂਪੁਰਖ, ਧੰਨ ਉਹਨਾਂ ਦਾ ਸੁਹਾਗ ਆਨੰਦ ਹੈ, ਧੰਨ ਉਹਨਾਂ ਦੇ ਸਾਧਨ ਹੈ, ਧੰਨ ਉਹਨਾਂ ਦੀ ਗਰੀਬੀ ਹੈ, ਧੰਨ ਉਹਨਾਂ ਦੇ ਮਾਤਾ ਹੈ, ਧੰਨ ਉਹਨਾਂ ਦੇ ਪਿਤਾ ਜਿਨ੍ਹਾਂ ਨੂੰ ਪੈਦਾ ਕੀਤੇ ਹੈ, ਧੰਨ ਉਹ ਮਹਾਤਮਾ ਸੁਹਾਗਵੰਤੀਆਂ ਮਨਵਾਣੀ ਸਰੀਰ ਕਰਕੇ ਹਨ,
ਜਿਨ ਪਿਰ ਰਾਵਿਅੜਾ ਸੱਚ ਸਵਰਾ।
ਜਿਨ੍ਹਾਂ ਨੇ ਪਤੀ ਅਕਾਲ ਪੁਰਖ ਰਾਵਿਅੜਾ ਉਸ ਦੇ ਆਨੰਦ ਨੂੰ ਮਾਨਣਾ ਕੀਤਾ ਹੈ। ਕੈਸਾ ਉਹ ਸੱਚਾ ਪਾਤਸ਼ਾਹ ਹੈ, ਸਵਰਾ ਸਵੱਲਾ ਸਸਤਾ ਹੀ ਉਹਨਾਂ ਨੂੰ ਪ੍ਰਾਪਤ ਹੋ ਗਿਆ ਹੈ। ਤੇ ਸਵਰਾ ਸ਼ਾਮ ਆਦਿਕ ਸਿਆਮ ਸੁੰਦਰ ਦਾ ਨੀਂਦ ਕਿਉਂ ਆਈ? ਸਿਆਮ ਆਦਿਕ ਰੂਪਾਂ ਨੂੰ ਧਾਰਨ ਵਾਲਾ ਹੈ, ਸਿਆਮ ਮਾਇਆ ਸਵਲ ਆਪਣੇ ਆਪ ਨੂੰ ਕਹਾਉਂਦਾ ਹੈ। ਅਤੇ ਸਵਰਾ ਸਵੇਰੇ ਹੀ ਅੰਮ੍ਰਿਤ ਵੇਲੇ ਉੱਠ ਕੇ ਜਿਹੜੇ ਯਾਰ ਕਰਦੇ ਹੈ, ਤੇ ਜਿਹੜਾ ਸਵਰਾ ਸਵਾਰਨ ਵਾਲਾ ਸਾਰਿਆਂ ਦੇ ਤਾਈਂ, ਉਸ ਨੂੰ ਸਵਾਰ ਸਵਾਰ ਕੇ ਜਿਹੜੇ ਚੇਤੇ ਕਰਦੇ ਸੱਚੇ ਨੂੰ।
ਹਉ ਜਾਏ ਪੁੱਛਾ ਸੁਹਾਗ ਸੁਹਾਗਣ।
ਅਸੀਂ ਜਾ ਕੇ ਪੁੱਛਣਾ ਕਰੀਏ ਸੁਹਾਗਵੰਤੀਆਂ ਨੂੰ, ਜਿਨ੍ਹਾਂ ਨੂੰ ਪਰਮੇਸ਼ਰ ਦਾ ਸੁਹਾਗ ਆਨੰਦ ਪ੍ਰਾਪਤ ਹੋਇਆ ਹੈ।
ਤੁਸੀਂ ਕਿਉ ਪਿਰ ਪਾਇੜਾ ਪ੍ਰਭ ਮੇਰਾ।
ਹੇ ਮੇਰੇ ਸਖੀ ਸੰਤ ਜਨੋ, ਤੁਸੀਂ ਮੇਰੇ ਪ੍ਰਭੂ ਅਕਾਲ ਪੁਰਖ ਨੂੰ ਕਿਹੜੇ ਸਾਧਨਾ ਕਰਕੇ ਪਾਉਣਾ ਕੀਤਾ ਹੈ, ਮੈਨੂੰ ਵੀ ਉਹ ਜਾਚ ਦੱਸੋ।
ਮੈਂ ਊਪਰ ਨਜ਼ਰ ਕਰੀ ਪਿਰ ਸਾਚੈ।
ਤਾਂ ਅੱਗੋਂ ਦੱਸਦੇ ਹਨ, ਮੇਰੇ ਉੱਤੇ ਆਪ ਪਿਰਪਤੀ ਅਕਾਲ ਪੁਰਖ ਸੱਚੇ ਨੇ। ਹੇ ਸਖੀ ਸੰਤ ਜਨ ਦੱਸਦੇ ਹਨ ਜਗਿਆਸੂਆਂ ਨੂੰ, ਮੇਰੇ ਉੱਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ ਪਤੀ ਸੱਚੇ ਅਕਾਲ ਪੁਰਖ ਨੇ।
ਮੈਂ ਛੋਡਿਅੜਾ ਮੇਰਾ ਤੇਰਾ।
ਉਹਦਾ ਕਿਰਪਾ ਦ੍ਰਿਸ਼ਟੀ ਕਰਕੇ ਮੈਨੂੰ ਕੀ ਲਾਭ ਪ੍ਰਾਪਤ ਹੋਇਆ। ਮੈਂ ਜਿਹੜੀ ਮੇਰੇ ਅੰਦਰ ਮੇਰ ਸੀ ਕਿ ਮੈਂ ਆਹ ਸਾਧਨ ਕੀਤੇ ਹੈ, ਇਹ ਤੇਰੇ ਜਿਹੜੇ ਗੁਣ ਹੈ ਉਹ ਮੇਰੇ ਵਿੱਚ ਨਹੀਂ ਆਉਂਦੇ ਸਰਵਗਤ ਆਦਿਕ। ਇਹ ਮੇਰ ਤੇਰ ਨੂੰ ਮੇਰਾ ਜੀਵ ਪੁਣੇ ਦਾ ਅਲਪੱਗ ਪੁਣਾ ਤੇ ਤੇਰਾ ਈਸ਼ਵਰ ਦਾ ਸਰਵੱਗ ਪੁਣਾ, ਮੇਰ ਜੀਵ ਦੇ ਖੱਟ ਵਿਕਾਰ, ਈਸ਼ਵਰ ਦੇ ਖੱਟ ਗੁਣ, ਇਹਨਾਂ ਨੂੰ ਛੱਡ ਦਿੱਤਾ।
ਸਭ ਮਨ ਤਨ ਜੀਉ ਕਰੋ ਹਰ ਪ੍ਰਭ ਕਾ।
ਹੇ ਸਖੀਓ, ਜਿਹੜਾ ਮਨ ਆਪਣਾ ਮੰਨਿਆ ਹੋਇਆ ਹੈ, ਸੂਖਮ ਸਰੀਰ, ਤਨ ਸਥੂਲ ਸਰੀਰ ਮੰਨਿਆ ਹੋਇਆ, ਜੀਵ ਜਿਹੜਾ ਆਪਣੇ ਆਪ ਨੂੰ ਮੰਨਿਆ, ਇਹ ਹਰੀ ਪ੍ਰਭੂ ਦੀ ਜ਼ਿੰਦਗੀ ਸਭ ਕੁਝ ਆਪਣਾ ਉਸੇ ਵਾਹਿਗੁਰੂ ਦਾ ਹੀ ਕਰ ਦਿਓ।
ਇਸ ਮਾਰਗ ਭੈਣੇ ਮਿਲੀਐ।
ਇਸ ਮਾਰਗ ਭਾਵ ਭਗਤੀ ਦੇ ਰਸਤੇ ਚੱਲਣੇ ਕਰਕੇ ਹੇ ਭੈਣੇ, ਇਸ ਪ੍ਰਕਾਰ ਪਰਮੇਸ਼ਰ ਨਾਲ ਸਖੀ ਮਿਲਣਾ ਪਏ ਮਿਲਣਾ ਹੁੰਦਾ ਹੈ।
ਆਪਨੜਾ ਪ੍ਰਭ ਨਦਰ ਕਰ ਦੇਖੈ।
ਜਦੋਂ ਆਪਣਾ ਪ੍ਰਭੂ ਕਿਰਪਾ ਦ੍ਰਿਸ਼ਟੀ ਕਰਕੇ ਵੇਖਦਾ ਤੱਕਦਾ ਨਾ, ਇਹਨਾਂ ਗੁਣਾਂ ਦੇ ਸੰਪੰਨ ਹੋਏ ਵੇਖ ਕੇ ਕਿਹਦੇ ਅੰਦਰ ਮਾਣ ਨਹੀਂ ਉਹਨਾਂ ਗੁਣਾਂ ਦਾ।
ਨਾਨਕ ਜੋਤ ਜੋਤੀ ਰਲੀਐ।
ਉਸ ਵੇਲੇ ਸਤਿਗੁਰੂ ਜੀ ਕਹਿੰਦੇ ਜੋਤ ਸਰੂਪ ਜੋ ਪਰਮੇਸ਼ਰ ਹੈ, ਇਹ ਪਰਤਕ ਜੋਤ ਜਿਹੜੀ ਜੀਵ ਦੀ ਹੈ, ਪਰਤੇ ਪਰਤੇ ਸਾਰੇ ਅੰਤঃਕਰਨਾਂ ਦੀ ਪ੍ਰਕਾਸ਼ਨ ਵਾਲੀ ਜੋਤੀ ਜੋ ਉਦੈਤ ਅੰਦਰੂ ਬ੍ਰਹਮ ਹੈ, ਉਸ ਵਿੱਚ ਰਲ ਜਾਂਦੀ ਹੈ। ਜਿਵੇਂ ਜਲ 'ਚ ਜਲ ਮਿਲ ਜਾਂਦਾ, ਨਦੀਆਂ ਨਾਲਿਆਂ ਦਾ ਸਮੁੰਦਰ 'ਚ ਮਿਲ ਕੇ ਸਮੁੰਦਰ ਰੂਪ ਹੋ ਜਾਂਦੇ ਹੈ, ਐ ਵਾਹਿਗੁਰੂ ਜੋਤੀ ਸਰੂਪ 'ਚ ਖੜ ਜੋਤੀ ਜੀ ਦੇ ਪ੍ਰਕਾਸ਼ੇ ਹੋਏ ਹੈ, ਉਸ ਵਿੱਚ ਪਰਤਕ ਜੋਤ ਰਲ ਜਾਂਦੀ ਹੈ।
ਜੋ ਹਰ ਪ੍ਰਭ ਕਾ ਮੈਂ ਦੇ ਸਨੇਹਾ।
ਇਹ ਹੈ ਵਾਹਿਗੁਰੂ ਦੇ ਮਿਲਣ ਦਾ ਦੱਸਿਆ ਸੁਨੇਹਾ ਇਸ ਪੌੜੀ ਵਿੱਚ। ਅਤੇ ਹੁਣ ਇਸ ਸੁਨੇਹੇ ਦੀ ਬਹੁਤ ਵਡਿਆਈ ਕਰਦੇ ਹੋਏ ਮਹਾਰਾਜ ਸਾਹਿਬ ਸ਼ੁਕਰ ਅਦਾ ਕਰਦੇ ਹੋਏ ਫਰਮਾਉਂਦੇ ਹਨ,
ਜੋ ਹਰ ਪ੍ਰਭ ਕਾ ਮੈਂ ਦੇ ਸਨੇਹਾ।
ਹੇ ਭਾਈ, ਹਰੀ ਪ੍ਰਭੂ ਅਕਾਲ ਪੁਰਖ ਦੇ ਮਿਲਣ ਦਾ ਜਿਹੜੀ ਕੋਈ ਮਹਾਂਪੁਰਖ ਸਖੀ ਤੱਤ ਦੇ ਤੇ ਵਡਭਾਗਣਾ ਮੈਨੂੰ ਸੁਨੇਹਾ ਦੇਵੇ ਪਰਮੇਸ਼ਰ ਦੇ ਮਿਲਣ ਦਾ,
ਤਿਸ ਮਨ ਤਨ ਆਪਣਾ ਦੇਵਾ।
ਉਹਨਾਂ ਨੂੰ ਆਪਣੇ ਮਨ ਦਾ ਸੰਕਲਪ ਛੱਡ ਕੇ ਮਨ ਦੀ ਮਨੌਤ ਛੱਡ ਦੇਣੀ ਗੁਣਾਂ ਦੀ, ਤੇ ਤਨ ਆਪਦਾ ਸੇਵਾ ਵਿੱਚ ਉਹਨਾਂ ਦੀ ਲਾ ਦਿਆਂ ਦੇਣਾ ਕਰੀਏ।
ਨਿਤ ਪੱਖਾ ਫੇਰੀ ਸੇਵ ਕਮਾਵਾ।
ਉਹਨਾਂ ਪਿਆਰਿਆਂ ਦੇ ਗਰਮੀ ਦੀ ਰੁੱਤ ਵਿੱਚ ਨਿਤਾ ਪ੍ਰਤੀ ਪੱਖਾ ਉਹਨਾਂ ਦੇ ਦਾਲੇ ਫੇਰਨਾ ਕਰੀਏ ਅਤੇ ਨਿਤਾ ਪ੍ਰਤੀ ਚਰਨਾਂ ਦੀ ਚਾਪਣੀ ਆਦਿਕ ਸੇਵਾ ਕਮਾਉਣਾ ਕਰੀਏ।
ਤਿਸ ਆਗੈ ਪਾਣੀ ਧੋਵਾਂ,
ਤੇ ਉਹਨਾਂ ਦੇ ਅੱਗੇ ਜਲ ਪਾਣੀ ਪਾਣੀ ਧੋਣ ਵਾਲੇ ਹੋ ਕੇ ਪਾਣੀ ਧੋਣਾ ਕਰੀਏ, ਉਹਨਾਂ ਦੇ ਪਾਣੀ ਧੋਣ ਵਾਲੇ ਸੇਵਕ ਬਣੀਏ। ਏਡਾ ਵੱਡਾ ਪਿਆਰ ਹੈ ਸਾਡੇ ਅੰਦਰ। ਨਿਤਾ ਪੱਖਾ ਫੇਰੀ, ਜਿਹੜਾ ਸੰਸਾਰ ਵੱਲੋਂ ਪੱਖ ਫੇਰ ਲੈਣਾ ਉਹ ਸੰਤਾਂ ਦੇ ਨਾਲ ਹੀ ਆਪਣੇ ਚਿੱਤ ਨੂੰ ਜੋੜ ਲੈਣਾ, ਇਹ ਪੱਖਾ ਫੇਰੀਏ। ਅਤੇ ਸੇਵ ਕਮਾਵਾਂ, ਗਰੀਬੀ ਧਾਰਨ ਕਰਨ ਰੂਪ ਸੇਵਾ ਕਮਾਉਣਾ ਕਰੀਏ। ਪੱਖ ਜਿਹੜਾ ਸੰਸਾਰ ਵੱਲੋਂ ਫੇਰ ਕੇ ਸਾਧ ਸੰਗਤ ਨਾਲ ਚਿੱਤ ਨੂੰ ਜੋੜ ਲੈਣਾ, ਇਹ ਪੱਖਾ ਫੇਰਨਾ ਕਰੀਏ ਅਤੇ ਸੇਵਾ ਕਮਾਉਣਾ ਕਰੀਏ ਗਰੀਬੀ ਧਾਰਨ ਰੂਪ।
ਤਿਸ ਆਗੈ ਪਾਣੀ ਧੋਵਾਂ।
ਉਹਨਾਂ ਦੇ ਅੱਗੇ ਪਾਣੀ ਢੋਈਏ, ਪ੍ਰੇਮ ਰੂਪੀ ਪਾਣੀ ਪ੍ਰਗਟ ਕਰੀਏ, ਢੋਣਾ ਕਰੀਏ।
ਨਿਤ ਨਿਤ ਸੇਵ ਕਰੀ ਹਰ ਜਨ ਕੀ,
ਜਿਵੇਂ ਪੱਖਾ ਭਾਈ ਕਪੂਰ ਸਿੰਘ ਨਵਾਬ ਫੇਰਦਾ ਸੀ, ਇਹਨੂੰ ਅਕਾਲ ਤਖਤ ਸਾਹਿਬ ਜਿਸ ਵਕਤ ਹੈ ਭਾਈ ਸੁਬੇਗ ਸਿੰਘ ਜੀ ਨਵਾਬੀ ਤੁਰਕਾਂ ਨੇ ਈਨ ਮੰਨ ਕੇ ਸਿੰਘਾਂ ਨੂੰ ਭੇਟਾ ਕੀਤੀ ਕਪੂਰਥਲੇ ਦੀ ਕਿ ਖਾਲਸਾ ਜੀ ਟਿਕ ਜੋ, ਸਾਨੂੰ ਔਖੇ ਨਾ ਕਰੋ, ਅਸੀਂ ਤੁਹਾਡੀ ਈਨ ਮੰਨ ਕੇ ਇਹ ਕਪੂਰਥਲੇ ਨਵਾਬੀ ਦਿੰਦੇ ਹਾਂ। ਸਿੰਘਾਂ ਨੇ ਕਿਹਾ ਅਸੀਂ ਤੁਰਕਾਂ ਦੀ ਦਿੱਤੀ ਹੋਈ ਨਹੀਂ ਲੈਣੀ, ਗੁਰੂ ਮਹਾਰਾਜ ਸਾਹਿਬ ਸਾਨੂੰ ਦੇਣਗੇ ਅਸੀਂ ਰਾਜ ਲਵਾਂਗੇ। ਇਹ ਜਦੋਂ ਕਿਹਾ ਭਾਈ ਸੁਬੇਗ ਸਿੰਘ ਨੇ ਕਿਹਾ ਕਿ ਕਿਹੜਾ ਤੁਸੀਂ ਸਿੰਘੋ ਮੰਗਣ ਗਏ ਸੀ, ਉਹਨਾਂ ਨੇ ਈਨ ਮੰਨ ਕੇ ਤੁਹਾਨੂੰ ਦਿੱਤੀ ਹੈ, ਤੁਸੀਂ ਹੁਣ ਲੈ ਲਓ ਨਵਾਬੀ। ਸਿੰਘ ਕਹਿੰਦੇ ਅਸੀਂ ਤਾਂ ਨਹੀਂ ਲੈਣੀ। ਫਿਰ ਕਹਿਣ ਲੱਗੇ ਚੰਗਾ ਸੇਵਕ ਦੀ ਚੀਜ਼ ਹੈ। ਕਪੂਰ ਸਿੰਘ ਜੀ ਉਸ ਵਕਤ ਪੱਖਾ ਫੇਰ ਰਹੇ ਸੀ, ਇਹਨਾਂ ਨੂੰ ਕਿਹਾ ਭਾਈ ਕਪੂਰ ਸਿੰਘ ਤੂੰ ਨਵਾਬੀ ਲੈ ਲੈ। ਇਹ ਕਹਿਣ ਲੱਗਾ ਖਾਲਸਾ ਜੀ ਮੇਥੋਂ ਪੱਖੇ ਦੀ ਸੇਵਾ ਤੁਸੀਂ ਖੋਹ ਲਓਗੇ, ਮੈਂ ਪੱਖੇ ਦੀ ਸੇਵਾ ਨਾਲ ਨਵਾਬੀ ਚੰਗੀ ਨਹੀਂ ਸਮਝਦਾ। ਸਿੰਘਾਂ ਨੇ ਕਿਹਾ ਨਹੀਂ, ਪੱਖੇ ਦੀ ਵੀ ਸੇਵਾ ਕਰੀ, ਪਰ ਨਵਾਬੀ ਦਾ ਖਿਲਤ ਤੈਨੂੰ ਦੇ ਦੇਣਾ, ਸਿਰੋਂ ਪਾਓ। ਕਿਉਂ ਭਾਈ ਕਪੂਰ ਸਿੰਘ ਨੇ ਪੱਖੇ ਦੀ ਸੇਵਾ ਦੇ ਨਾਲ ਨਵਾਬੀ ਕਬੂਲ ਕੀਤੀ ਸੀ। ਇਹਦੇ ਸਿੰਘ ਬੇਪਰਵਾਹ ਹੁੰਦੇ ਸੀ। ਪਾਣੀ ਧੋਣ ਦੀ ਸੇਵਾ ਭਾਈ ਮੀਹਾਂ ਜੀ ਕਰਿਆ ਕਰਦੇ ਨੌਵੇਂ ਪਾਤਸ਼ਾਹ ਦੀ। ਇਹਦੇ ਸਰੀਰ ਵਿੱਚ ਚਾਂਦੀ ਪੈ ਗਈ ਸੀ, ਜਦੋਂ ਮੜਾਸਾ ਖੋਲ੍ਹਿਆ ਇਹਦੇ ਚੋਂ ਕੀੜੇ ਨਿਕਲੇ, ਉਹ ਕੀੜੇ ਸਿਰ 'ਚ ਪਾ ਲਏ। ਕਹਿਣ ਲੱਗਾ ਇਹਨਾਂ ਨੂੰ ਮਾਸ ਦਾ ਆਹਾਰ ਖਾਣਾ, ਇਹ ਕਿੱਥੋਂ ਖਾਣਗੇ, ਮਰ ਜਾਣਗੇ। ਮਾਤਾ ਨਾਨਕੀ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਕਿ ਮਹਾਰਾਜ ਇਹ ਸਿੱਖ ਐਡਾ ਪ੍ਰੇਮੀ ਹੈ, ਇਹ ਇੱਥੇ ਧਮਤਾਨ ਸਾਹਿਬ ਪਾਣੀ ਢੋਂਦੇ ਦੇ ਸਿਰ 'ਚ ਕਿਰਮ ਪੈ ਗਏ ਹੈ, ਕਿਰਪਾ ਕਰੋ ਤੇ ਬਖਸ਼ਿਸ਼ ਕਰੋ। ਗੁਰੂ ਮਹਾਰਾਜ ਨੇ ਕਿਹਾ ਚੰਗਾ, ਇਹਦੇ ਅੰਦਰ ਕੁਛ ਮਾਣ ਦੀ ਇੱਛਾ ਹੈ, ਇਹਨੂੰ ਅਸੀਂ ਮਹੰਤ ਬਣਾਉਂਦੇ ਹਾਂ ਤੇ ਇਹਦੇ ਜਿਹੜੇ ਕੀੜੇ ਆ ਸੇਵਕ ਬਣ ਕੇ ਮੁਕਤ ਹੋਣਗੇ। ਇਹੋ ਗੁਰੂ ਸਾਹਿਬ ਜੀ ਨੂੰ ਉਸ ਨੂੰ ਭਾਈ ਮੀਹੇ ਨੂੰ ਬਖਸ਼ਿਸ਼ ਕੀਤੀ ਸੀ। ਇਹ ਪਾਣੀ ਧੋਣ ਤੋਂ ਬਖਸ਼ਿਸ਼ ਹੋਈ ਸੀ ਇਹਨਾਂ ਨੂੰ।
ਨਿਤ ਨਿਤ ਸੇਵ ਕਰੀ ਹਰ ਜਨ ਕੀ,
ਜੋ ਹਰੀ ਦੇ ਜਨ ਪਿਆਰੇ ਹਨ, ਨਿਤਾ ਪ੍ਰਤੀ ਉਹਨਾਂ ਦੀ ਸੇਵਾ ਟਹਿਲ ਕਰੀਏ।
ਜੋ ਹਰ ਹਰ ਕਥਾ ਸੁਣਾਏ।
ਜੋ ਹਰ ਹਰ ਪਰਮੇਸ਼ਰ ਦੀ ਪ੍ਰਾਪਤੀ ਦੀ ਕਥਾ ਮਹਾਂਪੁਰਖ ਕਿਰਪਾ ਕਰਕੇ ਸੁਣਾਉਂਦੇ ਹਨ।
ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ।
ਧੰਨ ਸ੍ਰੀ Guru_Nanak_Dev ਜੀ, ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਧੰਨ ਸਤਿਗੁਰੂ ਅਮਰਦਾਸ ਸਾਹਿਬ ਪੂਰਨ।
ਨਾਨਕ ਮਨ ਆਸ ਪੁਜਾਏ।
ਸਤਿਗੁਰੂ ਰਾਮਦਾਸ ਜੀ ਕਹਿੰਦੇ ਜੋ ਮਨ ਦੀਆਂ ਆਸਾਂ ਪੂਰੀਆਂ ਕਰਦੇ ਹੈ। ਧੰਨ ਇੱਕ ਤਾਂ ਅਵਧੂਤ ਗੁਰੂ ਹੁੰਦਾ, ਅਨਪੜ੍ਹ ਜਿਹੜੇ ਹੁੰਦੇ ਹੈ, ਕਿਸੇ ਮਹਾਤਮਾ ਦੀ ਸੰਗਤ ਕਰਕੇ ਸਰੂਪ ਦਾ ਨਿਸ਼ਚਾ ਹੋ ਗਿਆ ਤੇ ਉਹ ਮੁਕਤ ਹੋ ਜਾਂਦਾ ਹੈ। ਅਤੇ ਇੱਕ ਪੰਡਤ ਗੁਰੂ ਹੁੰਦੇ ਹੈ, ਵਿੱਦਿਆ ਪੜ੍ਹ ਲੈਂਦੇ ਹੈ, ਆਪਣੇ ਮਨ ਦਾ ਮਾਣ ਮੇਟਿਆ ਨਹੀਂ, ਸਰੂਪ ਦੀ ਸਿੱਖਿਆ ਤਾਂ ਹੋਈ ਨਹੀਂ, ਉਹ ਅਣਤਾਰੂਆਂ ਦੀ ਨਿਆਈ ਹੁੰਦੇ ਹੈ। ਜਿਹੜਾ ਅਵਧੂਤ ਗੁਰੂ ਦਾ ਲਾਠੀ ਦੀ ਨਿਆਈ ਹੁੰਦਾ ਹੈ। ਇਸੇ ਪ੍ਰਕਾਰ ਇਹ ਅਵਧੂਤ ਗੁਰੂ ਜਿਹੜੇ ਹਨ ਅਨਪੜ੍ਹ ਤੇ ਪੰਡਤ ਸ਼ਾਸਤਰ ਸਿਮਰਤੀਆਂ ਪੜ੍ਹਿਆ ਹੋਇਆ, ਆਪ ਕਮਾਈ ਨਹੀਂ ਕੀਤੀ। ਇਸ ਪ੍ਰਕਾਰ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ, ਸਰੋਤਰੀ ਤਾਂ ਹੁੰਦਾ ਹੈ ਪੰਡਤ, ਸੰਸੇ ਦਾ ਮੇਟ ਦਿੰਦਾ ਤੇ ਨੇਸ਼ਟੀ ਹੁੰਦਾ ਅਵਧੂਤ, ਪਰ ਉਹ ਸ਼ੰਕਾ ਨਹੀਂ ਮੇਟ ਸਕਦਾ। ਇਹ ਜਿਹੜਾ ਅਵਧੂਤ ਗੁਰੂ ਹੈ ਉਹਦੇ ਨਾਲੋਂ ਵੀ ਧੰਨ ਹਨ ਤੇ ਪੰਡਤ ਗੁਰੂ ਨਾਲ ਵੀ ਧੰਨ ਹਨ। ਗੁਰੂ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਜੋ ਸਤਿਗੁਰੂ ਹੈ, ਉਹ ਗੁਰੂ ਚੇਤਨ ਸਰੂਪ Guru_Nanak_Dev ਸਤਿਗੁਰੂ ਪੂਰਨ ਗੁਰੂ ਅਮਰਦਾਸ ਸਾਹਿਬ ਗੁਰੂ ਜੀ।
ਨਾਨਕ ਮਨ ਆਸ ਪੁਜਾਏ।
ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਸਾਡੀਆਂ ਮਨ ਦੀਆਂ ਆਸਾਂ ਸੱਚੇ ਪਾਤਸ਼ਾਹ ਨੇ ਪੂਰੀਆਂ ਕਰ ਦਿੱਤੀਆਂ ਹਨ।
ਗੁਰ ਸੱਜਣ ਮੇਰਾ ਮੇਲ ਹਰੇ।
ਅਸੀਂ ਇਉਂ ਬੇਨਤੀਆਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਗੁਰ ਸੱਜਣ ਮੇਰਾ ਮੇਲ ਹਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਰਾਮਦਾਸ ਮਹਾਰਾਜ ਜਗਤ ਗੁਰੂ ਜੀ ਜਿਸ ਵਕਤ ਮਾਤਾ ਸਾਹਿਬ ਜੀ ਲਾਹੌਰ ਵਿੱਚ ਲੈ ਗਏ ਸਨ, ਉਸ ਵੇਲੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ। ਸ੍ਰੀ ਗੁਰੂ ਅਮਰਦਾਸ ਸਾਹਿਬ ਦੇ ਵਿਛੋੜੇ ਵਿੱਚ ਆ ਕੇ ਮੈਂ ਮਨ ਵੱਡੀ ਆਸਰੇ ਕਿਉ ਕਰ ਹਰ ਦਰਸ਼ਨ ਪਾਵਾਂ, ਇਹ ਸ਼ਬਦ ਉਚਾਰਨ ਕੀਤਾ ਹੈ। ਇਸ ਦੇ ਅੰਦਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਇਸ ਪੌੜੀ 'ਚ ਉਚਾਰਨ ਕਰਦੇ ਹਨ।
ਗੁਰ ਸੱਜਣ ਮੇਰਾ ਮੇਲ ਹਰੇ,
ਹੇ ਹਰੀ ਅਕਾਲ ਪੁਰਖ ਵਾਹਿਗੁਰੂ, ਸਤਿਗੁਰੂ ਮਹਾਰਾਜ ਸਾਹਿਬ ਆਪ ਦੀ ਪ੍ਰਾਪਤੀ ਵਾਸਤੇ ਸੱਜਣ ਪਿਆਰੇ ਹਨ। ਮੇਰੇ ਸਤਿਗੁਰੂ ਜੀ ਪਿਆਰੇ ਜੋ ਹਨ, ਉਹਨਾਂ ਦੇ ਨਾਲ ਹੇ ਪਰਮੇਸ਼ਰ ਸਾਨੂੰ ਮੇਲਣਾ ਕਰ।
ਜਿਤ ਮਿਲ ਹਰ ਨਾਮ ਧਿਆਵਾਂ।
ਜਿਨ੍ਹਾਂ ਸਤਿਗੁਰਾਂ ਨਾਲ ਮਿਲ ਕੇ ਮੈਂ ਪਰਮੇਸ਼ਰ ਤੇਰੇ ਨਾਮ ਨੂੰ ਧਿਆਉਣਾ ਕਰਾਂ।
ਗੁਰ ਸਤਿਗੁਰ ਪਾਸੋਂ ਹਰ ਗੋਸ਼ਟ ਪੁੱਛਾਂ।
ਸ੍ਰੀ Guru_Nanak_Dev ਦਾ ਰੂਪ ਗੁਰੂ ਅੰਗਦ ਸਾਹਿਬ ਜੀ, ਗੁਰੂ ਅੰਗਦ ਸਾਹਿਬ ਦਾ ਰੂਪ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ, ਜੋ ਗੁਰੂਆਂ ਦੇ ਗੁਰੂ ਗੁਰੂ ਚੇਤਨ ਸਰੂਪ ਸਤਿਗੁਰੂ ਹਨ।
ਉਹਨਾਂ ਦੇ ਪਾਸੋਂ ਹੇ ਮਹਾਰਾਜ ਆਪਦੇ ਪ੍ਰਸ਼ਨ ਕਰਕੇ ਆਪ ਦੀ ਪ੍ਰਾਪਤੀ ਦੀ ਗੋਸ਼ਟ ਉੱਤਰ ਪੁੱਛਣਾ ਕਰਾਂ।
ਕਰ ਸਾਂਝੀ ਹਰ ਗੁਣ ਗਾਵਾਂ।
ਹੇ ਮਹਾਰਾਜ, ਸਤਿਗੁਰਾਂ ਦੇ ਨਾਲ ਤਨ ਮਨ ਧਨ ਦੇ ਕੇ ਸਤਿਗੁਰਾਂ ਦੇ ਪਾਸੋਂ ਪਰਮ ਪਵਿੱਤਰ ਉਪਦੇਸ਼ ਲੈ ਕੇ ਇਹ ਸਾਂਝੀ ਸਾਂਝ ਕਰਕੇ ਮਹਾਰਾਜ ਹਰੀ ਆਪ ਦੇ ਗੁਣਾਂ ਦੇ ਤਾਈਂ ਗਾਉਣਾ ਕਰੀਏ।
ਗੁਣ ਗਾਵਾਂ ਨਿਤ ਨਿਤ ਸਦ ਹਰ ਕੇ।
ਹੇ ਹਰੀ ਅਕਾਲ ਪੁਰਖ ਆਪ ਦੇ ਨਿਤ ਰੂਪ ਜੋ ਗੁਣ ਨਿਤ ਸਰੂਪ ਦੀ ਪ੍ਰਾਪਤੀ ਵਾਲੇ ਹਨ, ਉਹਨਾਂ ਨੂੰ ਹਮੇਸ਼ਾ ਆਪ ਦੇ ਗੁਣਾਂ ਨੂੰ ਗਾਉਣਾ ਕਰੀਏ।
ਮਨ ਜੀਵੈ ਨਾਮ ਸੁਣ ਤੇਰਾ।
ਹੇ ਮਹਾਰਾਜ, ਆਪ ਦਾ ਨਾਮ ਸਰਵਣ ਕਰਕੇ ਸਾਡਾ ਮਨ ਜਿਉਂਦਾ ਹੁੰਦਾ ਹੈ।
ਨਾਨਕ ਜਿਤ ਵੇਲਾ ਵਿਸਰੈ ਮੇਰਾ ਸੁਆਮੀ,
ਅਸੀਂ ਮਹਾਰਾਜ ਆਪ ਦੇ Simran ਦਾ ਵਿਛੋੜਾ ਨਹੀਂ ਚਾਹੁੰਦੇ। ਜਿਸ ਵੇਲੇ ਮੇਰਾ ਸੁਆਮੀ ਅਕਾਲ ਪੁਰਖ ਆਪ ਵਿਸਰ ਜਾਂਦੇ ਹੋ,
ਤਿਤ ਵੇਲੇ ਮਰ ਜਾਏ ਜੀਉ ਮੇਰਾ।
ਸਤਿਗੁਰੂ ਜੀ ਕਹਿੰਦੇ ਨੇ ਉਸ ਵੇਲੇ ਸਾਡਾ ਮਨ ਮਾਰਾ ਮਰ ਜਾਂਦਾ ਹੈ। ਸੋ ਆਖਾਂ ਜੀਵਾਂ ਵਿਸਰੇ ਮਰ ਜਾਓ।
ਹਰ ਵੇਖਣ ਕਉ ਸਭ ਕੋਈ ਲੋਚੈ,
ਹੇ ਕਰਤਾਰ, ਸਭ ਕੋਈ ਆਪਦੇ ਦਰਸ਼ਨ ਦੇਖਣ ਨੂੰ ਤਾਂ ਲੋਚਾ ਚਾਹੁੰਦਾ ਤਾਂ ਸਭ ਕੋਈ ਹੈ,
ਸੋ ਵੇਖੈ ਜਿਸ ਆਪ ਵੇਖਾਲੇ।
ਪਰ ਮਹਾਰਾਜ ਆਪਦੇ ਦਰਸ਼ਨ ਉਹ ਵੇਖ ਸਕਦਾ ਹੈ ਜਿਹਨੂੰ ਆਪ ਕਿਰਪਾ ਦ੍ਰਿਸ਼ਟੀ ਕਰਕੇ ਸਤਿਗੁਰਾਂ ਦੁਆਰਾ ਭਰਮ ਦੇ ਪਰਦੇ ਚੱਕ ਕਰਕੇ ਵਿਖਾਲ ਦੇਵੋ।
ਜਿਸਨੋ ਨਦਰ ਕਰੇ ਮੇਰਾ ਸੁਆਮੀ,
ਹੇ ਮੇਰੇ ਸੁਆਮੀ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਤੇ ਆਪ ਕਿਰਪਾ ਦ੍ਰਿਸ਼ਟੀ ਰੂਪ ਨਜ਼ਰ ਕਰਦੇ ਹੋ,
ਸੋ ਹਰ ਹਰ ਸਦਾ ਸਮਾਲੇ।
ਉਹ ਪੁਰਖ ਇਹ ਹਰ ਸਭ ਨੂੰ ਹਰੇ ਭਰੇ ਕਰਨ ਵਾਲੇ, ਉਹ ਆਪਦੇ ਨਾਮ ਨੂੰ ਸਦਾ ਯਾਦ ਕਰਦਾ ਹੈ।
ਸੋ ਹਰ ਹਰ ਨਾਮ ਸਦਾ ਸਦਾ ਸਮਾਲੇ।
ਉਹ ਤਿੰਨਾਂ ਕਾਲਾਂ 'ਚ ਹੇ ਪਰਮੇਸ਼ਵਰ ਆਪਦੇ ਨਾਮ ਨੂੰ ਸਦਾ ਸਦਾ ਯਾਦ ਕਰਦਾ ਹੈ।
ਜਿਸ ਸਤਿਗੁਰ ਪੂਰਾ ਮੇਰਾ ਮਿਲਿਆ,
ਜਿਨ੍ਹਾਂ ਨੂੰ ਮੇਰੇ ਪੂਰਨ ਸਤਿਗੁਰੂ ਨਾਨਕ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੋਤੀ ਸਰੂਪ ਮਿਲੇ ਹਨ।
ਨਾਨਕ ਹਰ ਜਨ ਹਰ ਇੱਕੇ ਹੋਏ।
ਸਤਿਗੁਰੂ ਜੀ ਕਹਿੰਦੇ ਹਰੀ ਦੇ ਜਨ ਪਿਆਰੇ ਭਗਤ ਤੇ ਹਰੀ ਨਾਲ ਮਿਲ ਕੇ ਇੱਕੋ ਹੀ ਰੂਪ ਹੋ ਗਏ।
ਹਰ ਜਪ ਹਰ ਸੇਤੀ ਰਲਿਆ।
ਜਿਨ੍ਹਾਂ ਜਿਨ੍ਹਾਂ ਨੂੰ ਮਹਾਰਾਜ ਦੇ ਨਾਮ ਦਾ ਜਾਪ ਕੀਤਾ ਹੈ, ਉਹ ਹਰੀ ਪਰਮੇਸ਼ਰ ਦੇ ਨਾਲ ਰਲ ਗਿਆ, ਅਭੇਦ ਹੋ ਗਿਆ। ਜਿਵੇਂ ਨਦੀਆਂ ਨਾਲੇ ਸਮੁੰਦਰ 'ਚ ਮਿਲ ਕੇ ਅਭੇਦ ਹੋ ਜਾਂਦੇ ਹਨ।